ਦੋਸਤੋ, ਅੱਜ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਧੁੰਨੀ ਨਾਭੀ ਬਾਰੇ, ਜਿਹੜੀ ਮੇਨ ਹੁੰਦੀ ਹੈ ਆਪਣੇ ਪੇਟ ਦੀ। ਇਹ ਪੇਟ ਤੋਂ ਹਰੇਕ ਬਿਮਾਰੀ ਠੀਕ ਹੁੰਦੀ ਹੈ, ਪੇਟ ਤੋਂ ਹੀ ਲੱਗ ਜਾਂਦੀ ਹੁੰਦੀ ਹੈ। ਕਰਨਾ ਕੀ ਹੁੰਦਾ ਜਦੋਂ, ਅੱਜ ਦੱਸਦੇ ਹਾਂ ਆਪਾਂ ਤੁਹਾਨੂੰ ਧੁੰਨੀ 'ਚ ਕਿਹੜਾ ਤੇਲ ਲਗਾਉਣਾ ਹੁੰਦਾ। ਤੁਸੀਂ ਜਦੋਂ ਪ੍ਰੋਬਲਮ ਆ ਜੀ, ਸਭ ਤੋਂ ਪਹਿਲਾਂ ਤੁਹਾਡੇ ਜੋੜਾਂ 'ਚ ਦਰਦ ਰਹਿੰਦਾ ਹੈਗਾ, ਤੁਸੀਂ ਕੀ ਕਰਨਾ ਹੁੰਦਾ ਹੈਗਾ, ਤਿਲ ਦਾ ਤੇਲ ਲਗਾਓ ਧੁੰਨੀ ਦੇ ਵਿੱਚ ਸ਼ਾਮ ਨੂੰ ਪੈਣ ਵੇਲੇ। ਦੂਸਰਾ ਜੀ, ਆਪਣਾ ਦਿਲ ਕਮਜ਼ੋਰ ਰਹਿੰਦਾ ਤਾਂ ਸਰ੍ਹੋਂ ਦਾ ਤੇਲ ਲਗਾਓ। ਦੂਸਰਾ ਜੇ ਆਪਾਂ ਨੂੰ ਸ਼ੂਗਰ ਰਹਿੰਦਾ ਹੈਗਾ ਤਾਂ ਤੁਲਸੀ ਦਾ ਤੇਲ ਲਗਾਓ ਧੁੰਨੀ ਵਿੱਚ, ਹੈ ਨਾ। ਜੇ ਆਪਾਂ ਨੂੰ ਪੇਟ ਗੈਸ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਹੀਂਗ ਦਾ ਤੇਲ ਆਉਂਦਾ, ਉਹ ਲਗਾਓ। ਜੇ ਆਪਾਂ ਨੂੰ ਮਾਈਗ੍ਰੇਨ ਦੀ ਸਮੱਸਿਆ ਰਹਿੰਦੀ ਹੈਗੀ ਤਾਂ ਸ਼ੁੱਧ ਦੇਸੀ ਘਿਓ ਆਉਂਦਾ ਹੈਗਾ, ਦੇਸੀ ਗਾਂ ਦਾ, ਵਾਈਟ ਹੁੰਦੀ ਜਿਹੜੀ, ਚਿੱਟਾ ਰੰਗ ਹੁੰਦਾ ਪਿਓਰ, ਉਹ ਦੋਨੇ ਇੱਕ ਇੱਕ ਬੂੰਦ ਪਾਉਣੀ ਹੈ ਕਿ ਦੋਨੇ ਪਾਸੇ ਨੱਕ ਦੇ ਵਿੱਚ 2 ਮਿੰਟ ਸਿਰ ਨੀਵਾਂ ਕਰਕੇ ਪੈਣਾ ਗਾ, ਉਦੋਂ ਬਾਅਦ ਧੁੰਨੀ 'ਚ ਪਾਉਣਾ ਉਹੀ ਦੇਸੀ ਘਿਓ। ਇਹ ਲਗਾਤਾਰ ਪਾਓ। ਜੇ ਕੋਈ ਪ੍ਰੋਬਲਮ ਆਉਂਦੀ ਹੈਗੀ ਤੁਹਾਨੂੰ, ਧੁੰਨੀ ਤੋਂ ਹੀ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਂਦੀਆਂ ਹੁੰਦੀਆਂ। ਲਗਾਤਾਰ ਵਰਤੋ। ਇਹੋ ਜਿਹੀ ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।